ਸੋਚਿਆ ਵੀ ਆਪਾਂ ਵਧੀਆ ਚੀਜ਼ ਕਿਸੇ ਨੂੰ ਖਿਲਾ ਦਈਏ, ਪਿਆ ਦਈਏ, ਉਹਦੇ ਕਰਕੇ ਮਤਲਬ ਅਸੀਂ ਇਹ ਕਾਰੋਬਾਰ ਸ਼ੁਰੂ ਕੀਤਾ। ਹਾਂਜੀ ਭਾਜੀ, ਵਧੀਆ ਓਰੀਜਨਲ ਗਿਰੀ ਆ, ਇਹਦੇ ਵਿੱਚ ਉਹ ਛੋਟੀ ਗਿਰੀ ਨਹੀਂ ਇਸਤੇਮਾਲ ਕਰਦੇ, ਸਭ ਤੋਂ ਵਧੀਆ ਗਿਰੀ ਕਰਦੇ ਆ। ਇਹ ਪੁਰਾਣੇ ਜ਼ਮਾਨੇ ਦੀ shardai ਆ ਤੇ ਲੋਕ ਭੁੱਲਦੇ ਜਾ ਰਹੇ ਆ, ਤੇ ਅੱਜ ਕੱਲ੍ਹ ਮਤਲਬ ਇਹ ਚੀਜ਼ ਨਾਲ ਥੋੜ੍ਹੀ ਜਿਹੀ ਜਾਣਕਾਰ ਹੋਵੇ, ਨਵੀਂ ਜਿਹੜੀ ਪੀੜ੍ਹੀ ਆ ਉਹਨਾਂ ਨੂੰ ਪਤਾ ਲੱਗੇ ਵੀ ਇਹ ਚੀਜ਼ ਕੀ ਆ।
ਹੂੰ ਹੂੰ ਅੱਜ ਅਸੀਂ ਤੁਹਾਨੂੰ ਇੱਕ ਐਸੇ ਸਰਦਾਰ ਸਾਹਿਬ ਦੀ ਕਹਾਣੀ ਦਿਖਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਕਿ ਆਪਣਾ ਰੋਜ਼ਗਾਰ ਦਾ ਨਵਾਂ ਤਰੀਕਾ ਅਪਣਾਇਆ। ਜੀ ਹਾਂ, ਗੱਲ ਕਰ ਰਹੇ ਹਾਂ ਇੱਕ ਟੈਕਸੀ ਚਾਲਕ ਦੀ ਜਿਸ ਨੇ ਕਿ ਇੱਕ shardai ਦੀ ਸ਼ੁਰੂਆਤ ਕੀਤੀ ਹੈ। ਤਾਂ shardai ਦੀ ਜਿਹੜੀ ਹੈ ਦੁਕਾਨ ਜਿਹੜੀ ਹੈ ਆਪਣੀ ਆਲੀਸ਼ਾਨ ਇਨੋਵਾ ਗੱਡੀ 'ਚ ਪਾਈ ਹੈ। ਤਾਂ ਗਰਮੀਆਂ ਦੀ ਅਗਰ ਕਹੀ ਜਾਵੇ ਤਾਂ ਸਭ ਤੋਂ ਵੱਡੀ ਐਨਰਜੀ ਡਰਿੰਕ ਜਿਹੜੀ ਹੈ ਉਹ ਇਸ ਵੇਲੇ shardai ਮੰਨੀ ਜਾਂਦੀ ਹੈ। ਤਾਂ ਸਰਦਾਰ ਸਾਹਿਬ ਤੁਸੀਂ ਵੇਖ ਸਕਦੇ ਹੋ ਕਿ ਆਪਣੀ ਇੱਕ ਆਲੀਸ਼ਾਨ ਇਨੋਵਾ ਦੇ ਵਿੱਚ ਇਸ ਵੇਲੇ shardai ਬਣਾਉਂਦੇ ਨਜ਼ਰ ਆ ਰਹੇ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਆਖਿਰਕਾਰ ਕਿਵੇਂ ਇਸ ਸਫ਼ਰ ਦੀ ਸ਼ੁਰੂਆਤ ਕੀਤੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ।
ਕੀ ਨਾਮ ਕੀ ਭਾਜੀ ਤੁਹਾਡਾ?
ਮੇਰਾ ਹਰਜੀਤ ਸਿੰਘ ਨਾਂ ਜੀ।
ਹਰਜੀਤ ਸਿੰਘ ਜੀ, ਕੀ ਸ਼ੁਰੂਆਤ ਕੀਤੀ ਹੈ ਜੀ ਫਿਰ?
ਸ਼ੁਰੂਆਤ ਸਰ shardai ਬਣਾਉਣੇ ਕੀ ਕੀਤੀ ਆ।
ਹੂੰ
ਹਾਂਜੀ, ਤੇ ਇਹ ਸਾਡੀਆਂ ਆਈਟਮਾਂ ਪੈਂਦੀਆਂ ਜੇ ਗੁਲਾਬ, ਸੌਂਫ।
ਅੱਛਾ ਜੀ, ਇਹ ਗੁਲਾਬ ਹੈ ਜੀ?
ਹਾਂਜੀ, ਗੁਲਾਬ ਦੀ ਪੱਤੀਆਂ ਜੇ, ਸੌਂਫ ਆ, ਬਦਾਮ ਆ, ਮੋਟੀ ਗਿਰੀ, ਇਹ ਕਾਲੀ ਇਲਾਇਚੀ ਆ, ਇਹ ਖਸਖਾਸ ਜੇ, ਇਹ ਮਗਜ ਜੇ ਮੋਟੇ ਵਾਲੇ, ਇਹ ਇਲਾਚੀ।
ਹੂੰ ਹੂੰ ਅੱਛਾ ਜੀ, ਅੱਛਾ ਜੀ।
ਇਹ ਆਈਟਮਾਂ ਪੈਂਦੀਆਂ ਜੇ shardai ਦੇ ਵਿੱਚ ਸਰ।
ਹੂੰ ਤੇ ਇਹ ਸਾਰੀ ਆਈਟਮਾਂ ਜਿਹੜੀਆਂ ਨੇ ਅਸੀਂ ਗਿਰੀਆਂ ਦੇਖ ਰਹੇ, ਕਾਫੀ ਵੱਡੀਆਂ ਵੱਡੀਆਂ ਗਿਰੀਆਂ ਜੀ।
ਹਾਂਜੀ ਭਾਜੀ, ਵਧੀਆ ਓਰੀਜਨਲ ਗਿਰੀ ਆ, ਇਹਦੇ ਵਿੱਚ ਉਹ ਛੋਟੀ ਗਿਰੀ ਨਹੀਂ ਇਸਤੇਮਾਲ ਕਰਦੇ, ਸਭ ਤੋਂ ਵਧੀਆ ਗਿਰੀ ਕਰਦੇ ਆ।
ਹੂੰ ਅੱਛਾ ਜੀ।
ਹਾਂਜੀ
ਤੇ ਉਸ ਤੋਂ ਬਾਅਦ ਕੀ ਕੀ ਲਗਾਇਆ ਜਾ ਰਿਹਾ ਜੀ?
ਹਾਂਜੀ, ਇਹ ਘੋਟਾ ਲਗਾਇਆ ਜਾ ਰਿਹਾ ਜੀ।
ਹੂੰ
ਇਹਦੇ ਵਿੱਚ ਘੋਟ ਕੇ ਪੂਰਾ ਪੇਸਟ ਬਣਾ ਕੇ ਫਿਰ ਅਸੀਂ ਦੁੱਧ ਦੇ ਵਿੱਚ ਮਤਲਬ ਮਿਲਾਵਟ ਕਰਕੇ ਫਿਰ ਇਹਨੂੰ ਦਿੰਦੇ ਆ ਜੀ ਅੱਗੇ।
ਅੱਛਾ ਜੀ।
ਹਾਂਜੀ।
ਤੇ ਇਹ ਭਾਜੀ ਫਿਰ ਇਨੋਵਾ ਦਾ ਕੀ ਸਿਸਟਮ ਹੈ? ਅਸੀਂ ਦੇਖ ਸਕਦੇ ਹਾਂ ਬੜੀ ਹਾਈਫਾਈ ਇਨੋਵਾ ਤੁਹਾਡੀ ਔਰ ਨਵੀਂ ਇਨੋਵਾ, ਤੇ ਫਿਰ ਤੁਸੀਂ ਕਿਵੇਂ ਇਸ ਦੀ
ਹਾਂ ਸਰ, ਥੋੜ੍ਹਾ ਜਿਹਾ ਕੰਮ ਦਾ ਕਾਰੋਬਾਰ ਦਾ ਥੋੜ੍ਹਾ ਜਿਹਾ ਕੰਮ ਘੱਟ ਹੋ ਗਿਆ ਸੀ ਇਹਦਾ ਇਨੋਵਾ ਦਾ, ਟੂਰਿਸਟ ਦਾ, ਤੇ ਅਸੀਂ ਸੋਚਿਆ ਵੀ ਆਪਾਂ ਵਧੀਆ ਚੀਜ਼ ਕਿਸੇ ਨੂੰ ਖਿਲਾ ਦਈਏ, ਪਿਆ ਦਈਏ, ਉਹਦੇ ਕਰਕੇ ਮਤਲਬ ਅਸੀਂ ਇਹ ਕਾਰੋਬਾਰ ਸ਼ੁਰੂ ਕੀਤਾ ਹੈ।
ਹੂੰ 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 ਤੇ ਟੂਰਿਸਟ ਦਾ ਕੰਮ ਕਿਉਂ ਘਟ ਗਿਆ?
ਹਾਂਜੀ। ਟੂਰਿਸਟ ਦਾ ਸਰ ਇੱਦਾਂ ਹੀ ਆ, ਥੋੜ੍ਹਾ ਜਿਹਾ ਤੁਹਾਨੂੰ ਪਤਾ ਪ੍ਰੋਗਰਾਮ ਆਪੋ ਆਪਣੇ ਹੁੰਦੇ ਆ ਲੋਕਾਂ ਦੇ, ਜਾਣਾ ਆਉਣਾ ਕਿਤੇ, ਜਿਸ ਤਰ੍ਹਾਂ ਮਤਲਬ ਵੀ ਅਜੇ ਛੁੱਟੀਆਂ ਦਾ ਸੀਜ਼ਨ ਨਹੀਂ ਹੈਗਾ, ਛੁੱਟੀਆਂ 'ਚ ਜ਼ਿਆਦਾ ਟੂਰਿਸਟ ਜ਼ਿਆਦਾ ਨਿਕਲਦਾ ਜੇ।
ਹੂੰ ਕਿਹੜੇ ਪਿੰਡੋਂ ਆਉਂਦੇ ਜੀ?
ਅਸੀਂ ਫਿਰ ਆਉਂਦੇ ਜੇ ਬੱਲ ਬਾਵਾ ਤੋਂ।
ਅੱਛਾ ਜੀ।
ਹਾਂਜੀ।
ਤਾਂ ਭਾਜੀ ਫਿਰ ਇਹ shardai ਦਾ ਕਿਵੇਂ ਸ਼ੁਰੂਆਤ ਕੀਤੀ?
ਸਰ ਅਸੀਂ ਆਖਿਆ ਕਿ ਕਿਸੇ ਨੂੰ ਮਤਲਬ ਲੋਕਾਂ ਨੂੰ ਵਧੀਆ ਚੀਜ਼ ਖਿਲਾਈ ਜਾਵੇ ਅਤੇ ਲੋਕਾਂ ਨੂੰ ਵਧੀਆ ਮਤਲਬ ਪਿਲਾਇਆ ਜਾਵੇ, ਸਿਹਤ ਲਈ ਜੋ ਠੀਕ ਰਹੇ, ਕਿਉਂਕਿ ਇਹ ਪੁਰਾਣੇ ਜ਼ਮਾਨੇ ਦੀ shardai ਆ ਅਤੇ ਲੋਕ ਭੁੱਲਦੇ ਜਾ ਰਹੇ ਆ, ਅਤੇ ਅੱਜ ਕੱਲ੍ਹ ਮਤਲਬ ਇਹ ਚੀਜ਼ ਨਾਲ ਥੋੜ੍ਹੀ ਜਿਹੀ ਜਾਣਕਾਰ ਹੋਵੇ, ਨਵੀਂ ਜਿਹੜੀ ਪੀੜ੍ਹੀ ਆ ਉਹਨਾਂ ਨੂੰ ਪਤਾ ਲੱਗੇ ਵੀ ਇਹ ਚੀਜ਼ ਕੀ ਆ।
ਹੂੰ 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 ਤਾਂ ਇਹ ਜਿਹੜਾ ਜਿਹੜਾ ਘੋਟਣਾ ਕੀਤਾ ਜਾ ਰਿਹਾ ਇਹ ਖਾਸ ਹੁੰਦਾ ਜੀ ਇਹ?
ਹਾਂਜੀ ਹਾਂਜੀ ਮਹਾਰਾਜ, ਇਹ ਖਾਸ ਹੁੰਦਾ ਜੀ, ਇਹਦੇ ਵਿੱਚ ਸਾਰੀ ਆਈਟਮਾਂ ਪੈ ਜਾਂਦੀਆਂ, ਫਿਰ ਇਹਨੂੰ ਘੋਟਣਾ ਪੈਂਦਾ, ਪੂਰਾ ਪੇਸਟ ਬਣਾਇਆ ਜਾਂਦਾ ਤੇ ਫਿਰ ਇਹਦਾ ਦੁੱਧ ਦੇ ਨਾਲ ਅਸੀਂ ਸ਼ਰਦਾਈ ਪੂਰਾ ਪੇਸਟ ਕੱਢਦੇ ਵਿੱਚੋਂ।
ਤੇ ਅਕਸਰ ਅਸੀਂ ਦੇਖਦੇ ਹਾਂ ਭਾਜੀ, ਬਹੁਤ ਸਾਰੇ ਲੋਕ ਪਾਣੀ ਪਾ ਦਿੰਦੇ ਆ, ਤੇ ਤੁਸੀਂ ਫਿਰ?
ਨਹੀਂ ਸਰ, ਅਸੀਂ ਪਾਣੀ ਦਾ ਇਸਤੇਮਾਲ ਘੱਟ ਕਰੀਦਾ, ਮਤਲਬ ਕਿਉਂਕਿ ਛਾਣਾ ਲਾਉਣ ਨੂੰ ਕਰੀਦਾ, ਬਾਕੀ ਦੁੱਧ ਤੇ ਬਸ ਪਾਈਦਾ, ਬਸ ਦੁੱਧ ਦੇ ਨਾਲ ਹੀ ਕਰੀਦੀ ਛਾਣਾ।
ਤੇ ਇਨੋਵਾ ਆਪਣੀ ਹੈ ਗੱਡੀ ਜੀ?
ਹਾਂਜੀ ਸਰ, ਆਪਣੀ ਇਨੋਵਾ।
ਤੇ ਇਨੋਵਾ 'ਚ ਸ਼ੁਰੂ ਕਰਨ ਦੀ ਕਿਵੇਂ ਮਨ 'ਚ ਆਈ?
ਸਰ, ਅਭੀ ਤੁਹਾਨੂੰ ਪਤਾ ਕਿ ਥੋੜ੍ਹਾ ਜਿਹਾ ਭੀੜ ਵਾਲਾ ਇਲਾਕਾ ਹੋਵੇ ਉਹਦੇ ਵਿੱਚ ਚਲੋ ਕਾਰੋਬਾਰ ਵਧੀਆ ਚੱਲ ਸਕਦਾ, ਤਦ ਕਰਕੇ ਅਸੀਂ ਇੱਥੇ ਰਣਜੀਤ ਐਵਨਿਊ ਦੇ ਲਾਗੇ ਲਾਇਆ ਹੈ।
ਤਾਂ ਬਿਲਕੁਲ ਤੁਹਾਨੂੰ ਦਿਖਾ ਰਹੇ ਤਸਵੀਰਾਂ ਰਾਹੀਂ ਕਿ ਤੁਸੀਂ ਦੇਖੋ ਕਿ ਇਹਨਾਂ ਵੱਲੋਂ ਜਿਹੜਾ ਹੈ ਉਹ ਲਗਾਇਆ ਜਾ ਰਿਹਾ, ਤੇ ਬਾਹਰ ਹੀ ਉਹਨਾਂ ਨੇ ਆਪਣਾ ਇੱਕ ਛੋਟਾ ਜਿਹਾ ਕਾਊਂਟਰ ਜਿਹੜਾ ਹੈ ਉਹ ਖੋਲ੍ਹਿਆ ਹੈ, ਜਿਸ ਦੇ ਵਿੱਚ ਕਿ ਉਹਨਾਂ ਵੱਲੋਂ ਗਰਮੀਆਂ ਦੀ ਸਭ ਤੋਂ ਵੱਡੀ ਜਿਹੜੀ ਐਨਰਜੀ ਡਰਿੰਕ ਮੰਨੀ ਜਾਂਦੀ ਹੈ, ਉਹ ਇਸ ਵੇਲੇ ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਵਾਈਟ ਇਨੋਵਾ ਜਿਹੜੀ ਹੈ, ਉਹਨਾਂ ਨੇ ਕਿਹਾ ਕਿ ਪਿਛਲੇ ਕੁਝ ਸਮੇਂ ਦੇ ਵਿੱਚ ਅਗਰ ਗੱਲ ਕਰੀਏ ਤਾਂ ਕਾਫੀ ਕੁਝ ਕਟੌਤੀ ਹੋਈ ਹੈ, ਤਾਂ ਇਸ ਕਰਕੇ ਸਰਦਾਰ ਸਾਹਿਬ ਨੇ ਆਲੀਸ਼ਾਨ ਜਿਹੜੀ ਹੈ ਆਪਣੀ ਇਨੋਵਾ ਦੇ ਵਿੱਚ ਸ਼ਰਦਾਈ ਦਾ ਇੱਕ ਕੰਮ ਦੀ ਸ਼ੁਰੂਆਤ ਕੀਤੀ ਹੈ। ਦਿਖਾਉਂਦੇ ਹਾਂ ਕਿ ਸ਼ਰਦਾਈ ਦੇ ਫਾਇਦੇ ਕੀ ਹੈ। ਸਾਫ਼ ਤੌਰ ਤੇ ਲਿਖਿਆ ਗਿਆ ਹੈ ਕਿ ਸਿਹਤ ਵਾਸਤੇ ਬਹੁਤ ਲਾਭਦਾਇਕ ਹੈ, ਤਾਂ ਸ਼ਰਦਾਈ ਦੀ ਇੱਕ ਸ਼ੁਰੂਆਤ ਕੀਤੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਵੱਲੋਂ ਇੱਕ ਜਿਹੜੀ ਨਵੀਂ ਸ਼ੁਰੂਆਤ ਕੀਤੀ ਗਈ ਹੈ। ਤਾਂ ਬਾਈ ਜੀ, ਕਾਫੀ ਜ਼ਿਆਦਾ ਕਲਰ ਤੁਹਾਡੇ ਬੜੀ ਸੰਘਣੀ ਜੀ ਨਜ਼ਰ ਆਉਂਦੀ ਵੀ ਹੈ, ਕੀ ਚੱਕਰ ਹੈ?
ਹਾਂ ਸਰ, ਇਹ ਪੂਰਾ ਪੇਸਟ ਅਸੀਂ ਬਣਾ ਕੇ ਹੁਣ ਕੱਢ ਰਹੇ ਹਾਂ।
ਹੂੰ
ਇਹ ਮਤਲਬ ਦੁੱਧ ਦਾ ਇਸਤੇਮਾਲ ਕੀਤਾ ਵਿੱਚ, ਪਾਣੀ ਬਹੁਤ ਘੱਟ ਲਾਉਂਦੇ ਅਸੀਂ।
ਅੱਛਾ। ਅੱਛਾ।
ਪਾਣੀ ਬਸ ਮਾੜਾ ਜਿਹਾ ਪਾਈਦਾ ਸਰ, ਥੋੜ੍ਹਾ ਛਾਣਾ ਲਾਉਣ ਨੂੰ, ਬਾਕੀ ਦੁੱਧ ਹੀ ਹੁੰਦਾ।
ਓਕੇ। ਤੇ ਭਾਜੀ, ਇਹ ਕਿਵੇਂ ਐਕਸਪੀਰੀਅੰਸ ਆਇਆ ਸਾਰਾ?
ਏਰੀਆ ਸਰ, ਅਸੀਂ ਪਹਿਲਾਂ ਗੇਮ ਗੂਮ ਕਰਦੇ ਰਹੇ ਸੀ, ਉਹਦੇ ਵਿੱਚ ਆਪ ਖੁਦ ਪੀਂਦੇ ਰਹੇ ਬਣਾ ਬਣੂ ਕੇ, ਤਦ ਤੋਂ ਹੀ ਸਾਨੂੰ ਥੋੜ੍ਹਾ ਜਿਹਾ ਨੌਲੇਜ ਸੀ ਇਹਦੇ ਬਾਰੇ, ਤਦ ਕਰਕੇ ਸਰ ਬਣਾਉਣਾ ਸਿੱਖ ਲਿਆ ਇੱਦਾਂ ਹੀ।
ਹੂੰ ਅੱਛਾ। ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ, ਤੁਹਾਨੂੰ ਅਸੀਂ ਕਲਰ ਦਿਖਾਉਂਦੇ ਹਾਂ ਸਭ ਤੋਂ ਪਹਿਲਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹਦੇ ਵਿੱਚ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਖਾਸ ਕਰਕੇ ਜਿਹੜੀ ਹੈ ਗਿਰੀਆਂ, ਮਗਜ਼, ਲਾਚੀ, ਕਾਲੀ ਮਿਰਚ, ਸੌਂਫ, ਤੇ ਇਸ ਨੂੰ ਇਕੱਠਾ ਕਰਕੇ ਜਿਸ ਤਰੀਕੇ ਨਾਲ ਚਲਾਇਆ ਜਾਂਦਾ। ਸਭ ਤੋਂ ਵੱਡੀ ਗੱਲ ਹੈ ਕਿ ਬਾਈ ਇਹਨਾਂ ਵੱਲੋਂ ਤੁਸੀਂ ਇਨੋਵਾ ਤੁਸੀਂ ਦੇਖੋ ਕਿ ਬੜੀ ਆਲੀਸ਼ਾਨ ਇਨੋਵਾ ਸੀ, ਤਾਂ ਡਰਾਈਵਰੀ ਦਾ ਕੰਮ ਕਰਦੇ ਸੀ, ਤੇ ਡਰਾਈਵਰ ਤੋਂ ਜਿਹੜਾ ਹੈ ਹੁਣ ਇਸ ਵੇਲੇ ਦੋਨੇ ਜਿਹੜੇ ਵੀਰ ਨੇ ਉਹਨਾਂ ਵੱਲੋਂ ਜਿਹੜਾ ਹੈ ਕਿਸ ਤਰੀਕੇ ਨਾਲ ਤੁਸੀਂ ਦੇਖੋ ਸ਼ਰਦਾਈ ਬਣਾਈ ਜਾਂਦੀ ਹੈ। ਤਾਂ ਸ਼ਰਦਾਈ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਖਾਲਸ ਜਿਹੜੀ ਤਰੀਕੇ ਨਾਲ ਬਣਾਇਆ ਜਾਂਦਾ ਹੈ, ਜੋ ਕਿ ਪਰੰਪਰਾ ਹੈ ਉਸ ਦੇ ਮੁਤਾਬਕ ਬਣਾਇਆ ਜਾਂਦਾ। ਅਕਸਰ ਅੱਜ ਕੱਲ੍ਹ ਲੋਕ ਜਿਹੜੇ ਨੇ ਇਹਨਾਂ ਚੀਜ਼ਾਂ ਦਾ ਸੇਵਨ ਜ਼ਿਆਦਾ ਕਰਦੇ ਨੇ। ਤਾਂ ਬਾਈ ਜੀ, ਸਿਹਤ ਵਾਸਤੇ ਕਿੰਨੀ ਕੁ ਲਾਹੇਮੰਦ ਹੈ?
ਸਿਹਤ ਵਾਸਤੇ ਸਰ ਬਹੁਤ ਵਧੀਆ ਹੈ, ਸਭ ਤੋਂ ਬੈਸਟ ਹੈ ਸਿਹਤ ਵਾਸਤੇ।
ਹੂੰ
ਪਹਿਲੇ ਬਜ਼ੁਰਗ ਪੀਂਦੇ ਖਾਂਦੇ ਸੀ ਅਤੇ ਤਾਕਤਵਰ ਰਹਿੰਦੇ ਸੀ, ਹੁਣ ਅੱਜ ਕੱਲ੍ਹ ਛੱਡ ਦਿੱਤਾ ਸਰ ਪੀਣਾ ਇਹਨਾਂ ਨੇ, ਨਵੀਂ ਜਨਸੰਖਿਆ ਨੇ ਜਿੰਨਾ ਵੀ, ਉਹਦੇ ਕਰਕੇ ਥੋੜ੍ਹਾ ਜਿਹਾ ਫਰਕ ਪੈ ਰਿਹਾ ਜੀ।
ਅੱਛਾ ਜੀ। ਹੂੰ ਅੱਛਾ ਜੀ। ਹੂੰ ਤਾਂ ਬਾਈ ਜੀ, ਇਹ ਪਹਿਲਾਂ ਪਹਿਲੇ ਕਿਹਦੇ 'ਚ ਕਿਹਦੇ 'ਚ ਨੌਕਰੀ ਕਰਦੇ ਤੁਸੀਂ?
ਅਸੀਂ ਸਰ ਇੱਦਾਂ ਹੀ ਤੁਹਾਨੂੰ ਪਤਾ ਇਹ ਗੱਡੀ ਦਾ ਹੀ ਕੰਮ ਕਰਦੇ ਸੀ, ਥੋੜ੍ਹਾ ਟੂਰਿਸਟ ਦਾ ਹੀ।
ਹੂੰ।
ਹਾਂਜੀ ਸਰ।
ਤਾਂ ਪਹਿਲਾਂ ਫੌਜ 'ਚ ਸੀ?
ਨਹੀਂ ਨਹੀਂ ਸਰ, ਫੌਜ 'ਚ ਨਹੀਂ, ਤੇ ਟੂਰਿਸਟ ਦਾ ਹੀ ਕਰਦੇ ਸੀ।
ਹੂੰ। ਤੇ ਟੂਰਿਸਟ ਦਾ ਤੇ ਹੁਣ Inova 'ਚ ਹੀ ਸ਼ੁਰੂਆਤ ਕੀਤੀ ਹੈ?
ਹਾਂਜੀ ਹਾਂਜੀ ਹਾਂਜੀ।
ਤਾਂ ਭਾਜੀ, ਕਿੱਥੇ ਤੁਹਾਡਾ ਲੋਕੇਸ਼ਨ ਕਿੱਥੇ ਹੈ, ਥੋੜੀ ਦੱਸ ਦਿਓਗੇ, ਜਿਹੜੇ ਲੋਕ ਆਣਾ ਚਾਹਣਗੇ ਤੇ ਤੁਹਾਡੇ ਕੋਲ ਆ ਜਾਣ ਕਿਤੇ?
ਹਾਂ ਸਰ, ਇਹ ਹੈਗਾ ਜੀ ਸਰ ਰਣਜੀਤ ਐਵਨਿਊ, ਇਹ ਹੈਗੇ ਆਪਣਾ ਗਰਾਊਂਡ ਹੈ ਰਣਜੀਤ ਐਵਨਿਊ, ਮੇਨ ਪੈਂਦੀ ਰੋਡ ਹੈ ਜੋ ਆਪਣਾ ਜਾਂਦਾ ਏਅਰਪੋਰਟ ਰੋਡ ਦੇ ਉੱਤੇ ਹੈ।
ਹੂੰ। ਜੀ।
ਹਾਂਜੀ।
ਤਾਂ ਬਿਲਕੁਲ ਏਅਰਪੋਰਟ ਤੇ ਆਉਣ ਜਾਣ ਵਾਲੇ ਲੋਕਾਂ ਨੂੰ ਵੀ ਅਗਰ ਆਓਗੇ ਤੁਸੀਂ ਤਾਂ ਤੁਹਾਨੂੰ ਇਹ ਸ਼ਾਨਦਾਰ ਸ਼ਰਦਾਈ ਜਿਹੜੀ ਹੈ ਇਸ ਵੇਲੇ ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ ਜਿਹੜੀ ਮਿਲੇਗੀ। ਤਾਂ ਬਿਲਕੁਲ ਪਰੰਪਰਾਗਤ ਤਰੀਕੇ ਦੇ ਨਾਲ ਬਿਨਾਂ ਕਿਸੇ ਮਿਕਸਿੰਗ ਦੇ ਤਿਆਰ ਕੀਤੀ ਜਾਂਦੀ ਹੈ। ਤਾਂ ਤੁਸੀਂ ਵੇਖੋ ਕਿ ਇਸ ਦਾ ਕਲਰ ਔਰ ਖਾਸ ਤੌਰ ਤੇ ਕਿਸ ਤਰੀਕੇ ਦੇ ਨਾਲ ਨੂੰ ਬਣਾਇਆ ਜਾਂਦਾ ਹੈ, ਤਾਂ ਸਿਹਤ ਵਾਸਤੇ ਕਿੰਨੀ ਕੁ ਲਾਹੇਵੰਦ ਹੈ। ਲੋਕ ਜਾਣਦੇ ਨੇ ਕਿ ਗਰਮੀਆਂ ਦੇ ਦਿਨਾਂ ਦੇ ਵਿੱਚ ਖਾਸ ਕਰਕੇ ਇੱਕ ਸੁਗਾਤ ਦੇ ਤੌਰ ਤੇ ਹੈ। ਤਾਂ ਬਾਈ ਇਹਨਾਂ ਦੀ ਗੱਡੀ ਦੀ ਸਭ ਤੋਂ ਵੱਡੀ ਚੀਜ਼ ਹੈ ਕਿ Inova ਦੇ ਵਿੱਚ ਸ਼ਰਦਾਈ ਦੀ ਸ਼ੁਰੂਆਤ ਕੀਤੀ ਹੈ। ਤਾਂ ਸਲਾਮ ਕਰਦੇ ਹਾਂ ਭਾਜੀ ਦੀ ਸੋਚ ਨੂੰ। ਤਾਂ ਉਹਨਾਂ ਨੇ ਕਿਹਾ ਕਿ ਮਕਸਦ ਇੱਕੋ ਹੀ ਸੀ ਕਿ ਕੰਮਕਾਜ ਦੇ ਹਾਲਾਤ ਕੁਝ ਖਰਾਬ ਨੇ, ਕਿਉਂਕਿ ਟੂਰਿਸਟ ਪਿਛਲੇ ਕੁਝ ਸਮੇਂ ਤੋਂ ਘਟਦਾ ਨਜ਼ਰ ਆ ਰਿਹਾ ਹੈ। ਤਾਂ ਉਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਕੁਝ ਕਰਨ ਦੀ ਲੋੜ ਹੈ, ਤਾਂ ਆਪਣੀ ਆਪਣੀ Inova ਕਾਰ ਦੇ ਵਿੱਚ ਸ਼ਰਦਾਈ ਦੀ ਇੱਕ ਨਵੇਂ ਸਟਾਰਟਅਪ ਦੀ ਸ਼ੁਰੂਆਤ ਕੀਤੀ ਹੈ। ਤਾਂ ਜ਼ਰੂਰ ਸਪੋਰਟ ਕਰੋ। ਅਗਰ ਤੁਸੀਂ ਰਣਜੀਤ ਐਵਨਿਊ ਦੇ ਨੇੜੇ ਹੋ ਤਾਂ ਰਣਜੀਤ ਐਵਨਿਊ ਤੋਂ ਜਦੋਂ ਤੁਸੀਂ ਹਰਤੇਜ ਹਸਪੀਟਲ ਵੱਲ ਜਾਂਦੇ ਹੋ ਤਾਂ ਰਸਤੇ 'ਚ ਤੁਹਾਨੂੰ ਇਹ ਮਿਲੇਗੀ ਸ਼ਰਦਾਈ। ਤਾਂ ਜ਼ਰੂਰ ਇਹਨਾਂ ਨੂੰ ਸਪੋਰਟ ਕਰੋ। ਵੀਰਾਂ ਵੱਲੋਂ ਚੰਗਾ ਉਪਰਾਲਾ ਹੈ। ਉਮੀਦ ਕਰਦੇ ਹਾਂ ਕਿ ਲੋਕ ਇਹਨਾਂ ਨੂੰ ਜ਼ਰੂਰ ਸਪੋਰਟ ਕਰਨਗੇ ਤਾਂ ਕਿ ਇੱਕ ਜਿਹੜਾ ਨੇਕ ਕੰਮ ਸ਼ੁਰੂ ਕੀਤਾ ਉਸ ਦੇ ਵਿੱਚ ਪੰਜਾਬੀ ਜਿਹੜੇ ਨੇ ਖਾਸ ਕਰਕੇ ਇੱਕ ਦੂਜੇ ਦਾ ਯੋਗਦਾਨ ਦੇਣ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.